ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਜੋੜ ਸਿੰਘ ਵਾਲਾ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਸਿਰਫ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਜੋੜ ਸਿੰਘ ਵਾਲਾ, ਵੀਰ ਹਰਵੇਲ ਦੇ ਫਾਰਮ ਤੇ ਆਏ ਆ। ਸੋ ਸਾਰੇ ਵੀਰ ਜਾਣਦੇ ਹੀ ਆ, ਠੀਕ ਆ ਜੀ। ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆਉਂਦੇ ਰਹੀਦਾ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਰੂਟੀਨ ਦੇ ਵਿੱਚ ਹੀ ਪਸ਼ੂ ਇਸ ਘਰੇ, ਇਸ ਫਾਰਮ ਤੇ, ਇਸ ਕਿੱਲੇ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤਾਂ ਦੋਸਤੋ, ਵੱਡੇ ਸਭਰਾ ਪਿੰਡ ਇੱਧਰ ਇੱਕ ਪਾਸੇ, ਸੰਗਵਾ, ਸੈਦੋਂ, ਬਰਵਾਲਾ, ਚੀਮਾ, ਦੁੱਬਲੀ, ਇਹ ਪਿੰਡ ਨੇੜੇ ਨੇੜੇ ਆ, ਠੀਕ ਆ ਜੀ। ਤੇ ਹਰੀਕੇ ਪੱਤਣ ਤੋਂ ਕੋਈ ਵੀਰ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਸਿਰਫ ਕੋਈ ਦਸ ਬਾਰਾਂ ਕਿਲੋਮੀਟਰ ਦੀ ਸਾਰੀ ਦੂਰੀ ਆ। ਅੱਜ ਤਰੀਕ ਅੱਠ ਨਵੰਬਰ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ ਦਸ ਕੁ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਦੋ ਮੱਝਾਂ ਦਿਖਾਉਣੀਆਂ ਨੇ ਤੁਹਾਨੂੰ, ਠੀਕ ਆ ਜੀ, ਇਸ ਵੀਡੀਓ ਦੇ ਵਿੱਚ। ਤੇ ਇੱਕ ਮੇਰੇ ਭਰਾ ਕੋਈ ਸ਼ੌਂਕ ਰੱਖਦੇ ਆ, ਠੀਕ ਆ ਜੀ, ਛੋਟੀ ਬਰੀਡ ਦੇ ਵਿੱਚ, ਚਾਹੇ ਕੋਈ ਵੀਰ ਅੱਗੇ ਸਾਂਭਣਾ ਚਾਹੁੰਦਾ, ਇੱਕ ਤੁਹਾਨੂੰ ਵੱਛੀ ਦਿਖਾ ਦਿਆਂਗੇ। ਵੱਛੀ ਵੀ ਚੰਗੇ ਸੀਮਨ ਦੀ ਆ। ਬਾਕੀ ਜਿਹੜੇ ਭਰਾ ਖਿਡਾਰੀ ਆ, ਠੀਕ ਆ ਜੀ, ਚੰਗੇ ਪਸ਼ੂ ਪਾਲਕ ਵੀਰ ਆ, ਜਿਨ੍ਹਾਂ ਨੇ ਕੋਈ ਚੰਗੇ ਪਸ਼ੂ ਰੱਖੇ ਆ, ਉਹਨਾਂ ਨੂੰ ਨਾਰਮਲੀ ਵੇਖ ਕੇ ਚੀਜ਼ ਦਾ ਪਤਾ ਲੱਗ ਜਾਊਗਾ, ਠੀਕ ਆ ਜੀ। ਇਹ ਵੱਛੀ ਆ ਐਚ ਐਫ ਬਰੀਡ ਦੇ ਵਿੱਚ ਤੇ ਇੱਕ ਮਾਲੀ, ਇੱਕ ਕੱਟਾ ਤੁਹਾਨੂੰ ਨੀਲੀ ਰਾਵੀ ਦਾ ਦਿਖਾਵਾਂਗੇ, ਚੰਗੇ ਸਾਹਣ ਦਾ ਬੱਚਾ। ਅੱਗੇ ਆਪਣੇ ਵੀਰ ਬੜੀ ਡਿਮਾਂਡ ਕਰਦੇ ਰਹਿੰਦੇ ਆ। ਬਾਕੀ ਮਾਰਕਿੰਗ ਬਹੁਤ ਸੋਹਣੀ ਆ। ਕਿਸੇ ਵੀਰ ਨੇ ਮਾਲ ਦੇ ਵਿੱਚ ਰੱਖਣਾ, ਜਿਨ੍ਹਾਂ ਦੇ ਕੋਲ ਕੋਈ ਨੀਲੀ ਰਾਵੀ ਦਾ ਚੰਗਾ ਮਾਲ ਆ, ਤੇ ਗਾਂਹ ਤੁਸੀਂ ਤਿਆਰ ਕਰ ਸਕਦੇ ਜੇ। ਕੱਟਾ ਚੰਗਾ, ਮਦਰ ਵਾਲੇ ਪੱਖ ਤੋਂ ਵੀ ਚੰਗਾ, ਬਾਪ ਵਾਲੇ ਪੱਖ ਤੋਂ ਵੀ ਇਹ ਚੰਗੀ ਬਲੱਡ ਲਾਈਨ ਦੇ ਵਿੱਚ ਆ, ਠੀਕ ਆ ਜੀ। ਬਾਕੀ ਪੂਰੀ ਡਿਟੇਲ ਤੁਹਾਨੂੰ ਦਵਾਂਗੇ। ਇਹ ਅੱਜ ਦੋਸਤੋ ਨਾਗ ਨੇ, ਪੂਰੀ ਗੱਲਬਾਤ ਕਰਦੇ ਆ ਵੀਰ ਹਰਵੇਲ ਦੇ ਨਾਲ। ਸਭ ਤੋਂ ਪਹਿਲਾਂ ਹਰਵੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ YouTube, Facebook, Instagram ਤੇ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰੇ?
ਬੜੇ ਵਧੀਆ ਹਰਵੇਲ ਸਿੰਘ।
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ ਜੀ।
ਚਲੋ ਸ਼ੁਕਰ ਹੈ ਮਾਲਕ ਦਾ ਵੀਰ। ਹਰਵੇਲ, ਚਲੋ ਮਾਲ ਰੂਟੀਨ ਦਾ ਹੀ ਕੰਮ ਆ ਆਪਣਾ, ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਤੇ ਜਾਂਦੇ ਆ, ਹਨਾ।
ਹਾਂ, ਬਿਲਕੁਲ ਰਾਜ ਸਾਹਿਬ
ਅੱਜ ਵੀ ਆਪਣੇ ਕੋਲ ਦੋ ਮੱਝਾਂ ਸੀ ਜਿਹੜੀਆਂ ਆਪਾਂ ਖਾਸ ਤੌਰ ਤੇ ਦਿਖਾ ਰਹੇ ਆ ਵੀਡੀਓ ਦੇ ਵਿੱਚ, ਤੇ ਦੋਵੇਂ ਮੱਝਾਂ ਤਾਜ਼ੀਆਂ ਸੂਈਆਂ ਨੇ ਆਪਣੇ ਕੋਲ, ਠੀਕ ਆ।
ਜੀ।
ਤੇ ਮੁੱਲ ਵੀ ਫਿਰ ਉਹੀ ਆਂਦੇ ਵੀ ਛੋਟੇ ਛੋਟੇ ਕਰਦੇ ਨੇ।
ਅਹ ਬਿਲਕੁਲ ਰਾਜ ਸਾਹਿਬ, ਅੱਜ ਸਭ ਤੋਂ ਮੇਨ ਗੱਲ ਤਾਂ ਇਹ ਆ, ਕੁਛ ਤਾਂ ਚਲੋ ਇਹ ਦੋ ਜਿਹੜੇ ਬੱਚੇ ਨੇ ਬਿਲਕੁਲ ਪ੍ਰੋਪਰ ਬਰੀਡ ਵਾਈਜ਼ ਆ, ਇਹਨਾਂ ਦੀ ਡਿਟੇਲ ਵੀ ਆਪਾਂ ਸਾਂਝੀ ਕਰਾਂਗੇ।
ਹਾਂ। ਹੂੰ ਹੂੰ ਹੂੰ
ਤੇ ਗੱਲ ਕਰਦੇ ਆ, ਮੱਝਾਂ ਵੀ ਚੰਗੀਆਂ ਨੇ ਤੇ ਭਾਅ ਬਿਲਕੁਲ ਅੱਜ ਤੋਕੜਾਂ ਵਾਲਾ, ਕਿਉਂਕਿ ਫੱਗਣ ਚੇਤ ਦੇ ਵਿੱਚ ਜਾ ਕੇ ਉਨੇ ਮੁੱਲ ਦੀਆਂ ਫੇਰ ਆ।
ਹੂੰ ਆ ਠੀਕ ਆ, ਫੇਰ ਹੈਗੀਆਂ ਨੇ।
ਬੱਚੇ ਪਿੱਛੇ ਬਹੁਤ ਸਾਰੇ ਚੰਗੇ ਸੀਮਨਾਂ ਦੇ ਨੇ।
ਹਾਂ ਸਹੀ ਆ,
ਤੇ ਆਪਾਂ ਇਹਨਾਂ ਤੋਂ ਕਰਦੇ ਹਾਂ ਸ਼ੁਰੂਆਤ ਇੱਕ ਨੰਬਰ ਮੱਝ ਤੋਂ।
ਬਿਲਕੁਲ ਜੀ। ਲਓ ਜੀ, ਸ਼ੁਰੂਆਤ ਕਰਾਂਗੇ ਇੱਕ ਨੀਲੀ ਰਾਵੀ ਦੇ ਵਿੱਚ ਹੀ ਮੱਝ ਤੁਹਾਨੂੰ ਦਿਖਾ ਦਿਆਂਗੇ, ਮਗਰ ਕੱਟੀ ਵੀ ਨੀਲੀ ਰਾਵੀ ਦੀ ਆ, ਠੀਕ ਆ ਜੀ। ਵੱਖਰੇ ਤੌਰ ਤੇ ਬੜੇ ਵੀਰ ਡਿਮਾਂਡ ਕਰਦੇ ਰਹਿੰਦੇ ਆ ਕੱਟੀਆਂ, ਵੈਸੇ ਤਾਂ ਚਲੋ ਕੋਈ ਸੇਲ ਕਰਦਾ ਹੀ ਨਹੀਂਗਾ, ਪਰ ਚਲੋ ਇਸੇ ਤਰ੍ਹਾਂ ਕਿਸੇ ਪਸ਼ੂਆਂ ਦੇ ਮਗਰ ਚੰਗੀ ਬਰੀਡ, ਚੰਗੇ ਬਲੱਡ ਲਾਈਨ ਜਾਂ ਚੰਗੇ ਸੀਮਨ ਦੇ ਬੱਚੇ ਆ ਜਾਣ, ਉਹ ਭਰਾ ਆਪਣੇ ਬੜੇ ਪਹਿਲ ਦੇ ਆਧਾਰ ਤੇ ਸੌਦਾ ਕਰਦੇ।
ਲੈ ਬੱਚਾ ਨਾ ਲੈ।
ਤੇ ਪੂਰੀ ਕੱਟੀ ਵਿਖਾਵਾਂਗੇ ਤੁਹਾਨੂੰ ਬਾਅਦ ਵਿੱਚ। ਤੇ ਇਹ ਹਰਵੇਲ ਮੱਝ ਦਾ ਕੀ ਵੇਰਵਾ ਵੀਰ?
ਗੱਲ ਰਾਸਿਆ ਕਰੀਏ, ਤੀਜਾ ਸੂਆ ਮੱਝ ਸੂਈ ਆ, ਬਾਕੀ ਇਸ ਟਾਈਮ ਇਹਦੇ ਥੱਲੇ ਨੌਂ ਕਿਲੋ ਜਿਹੜਾ ਦੁੱਧ ਹਾਜ਼ਰ ਆ।
ਹਾਂਜੀ, ਓਕੇ,
ਸੂਈ ਨੂੰ ਅੱਜ ਕੋਈ ਦਸ ਕੁ ਦਿਨ ਦਾ ਸਮਾਂ ਹੋ ਗਿਆ।
ਠੀਕ ਆ,
ਪ੍ਰੋਪਰ ਨੀਲੀ ਦੇ ਵਿੱਚ ਆ।
ਠੀਕ ਆ ਜੀ।
ਵੱਡੇ ਸਭਰਾ ਤੋਂ ਆਪਾਂ ਖਰੀਦੀ, ਤੁਹਾਨੂੰ ਪਤਾ ਕਿ ਵੱਡੇ ਸਭਰਾ ਦੇ ਵਿੱਚ ਨੀਲੀ ਰਾਵੀ ਦਾ ਗੜ੍ਹ ਆ, ਅਸਲ ਪੂਰਾ ਹੋ ਗਿਆ, ਵੱਡਾ ਸਭਰਾ ਹੋ ਗਿਆ।
ਆ ਬਿਲਕੁਲ।
ਤੇ ਇਹ ਡੀਐਨਏ ਕੋਈ ਵੀ ਕਰਵਾ ਸਕਦਾ, ਡਾਇਮੰਡ ਬੁੱਲ ਦੀ ਕੱਟੀ ਹੈ।
ਲੈ ਵੀ, ਸੋ ਡਾਇਮੰਡ ਬੁੱਲ ਦੀ ਜਿਹੜੀ ਦੋਸਤੋ ਹਰੀ ਕੇ ਪੱਤਨ।
ਆ ਬਿਲਕੁਲ ਸਾਰਿਆਂ ਨੂੰ ਪਤਾ ਕਿ ਰਸਾਲ ਦਿਓਲ ਵਾਲਾ ਜਿਹੜਾ ਮਾਲੀ ਸੀਗਾ ਸੁਖਵਿੰਦਰ ਡਾਕਟਰ ਕੋਲੇ, ਹਰੀਕੇ ਵਾਲੇ ਵੀਰ ਕੋਲੇ, ਤਾਂ ਉਹਦੀ ਜਿਹੜੀ ਇਹ ਕੱਟੀ ਹੈ ਡਾਇਮੰਡ ਬੁੱਲ ਦੀ।
ਹਾਂ ਹਾਂ ਹਾਂ, ਲਓ ਵੀ ਉਹਦੀ ਕੱਟੀ ਆ ਗਈ ਮਗਰ। ਸੋ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਆ।
ਮਾਰਕਿੰਗ ਬਹੁਤ ਸੋਹਣੀ ਬੱਚੇ ਦੀ,
ਬਾਕੀ ਮੇਰਾ ਵੀਰ ਮਾਰਕਿੰਗ ਵੇਖੋਗੇ ਬੱਚੇ ਦੇ ਅਗਲੇ ਪੈਰ ਮਗਰਲੇ ਪੈਰ।
ਕਿਉਂ ਪੈਰਾਂ 'ਚ ਸੂਹ ਤੇ ਨਿਸ਼ਾਨ ਆ ਗਿਆ ਬੱਚੇ ਦੇ।
ਹਾਂ, ਆ ਵਿਖਾ ਦੇ ਪੁੱਠਾ ਪੱਠਾ।
ਠੀਕ ਆ ਜੀ, ਅੱਖ ਬਹੁਤ ਪਿਆਰੀ ਆ
ਲੈ ਵੀ ਅੱਖ ਫਿਰ ਆਉਣੀ ਆਉਣੀ ਹੈ ਨਾ। ਅੱਖ ਵੇਖੋ ਬਹੁਤ ਰੈੱਡ ਕੋਲੇ ਤੇ ਬਿੱਲੀ ਮਨਕਣੀ ਅੱਖ ਆ, ਠੀਕ ਆ ਜੀ।
ਹਨਾ, ਕਿਉਂਕਿ ਮਾਂ ਚੰਗੀ ਆ।
ਬੂਥੀ ਬਾਥੀ ਬਹੁਤ ਪਿਆਰੀ ਹੈ ਕੱਟੀ ਦੀ, ਠੀਕ ਆ ਜੀ। ਡਾਇਮੰਡ ਬੁੱਲ ਦੀ ਜਿਹੜੀ ਅੱਗੇ ਮਗਰ ਜਿਹੜੀ ਇਹ ਕੱਟੀ ਆ ਗਈ ਆ। ਮੱਝ ਸੂਆ ਕੋ ਤੀਜਾ ਹੋਊਗੀ ਹਰਵੇਲ ਹੈ।
ਆ ਤੀਜਾ ਹੋਊ ਰਾਸ ਕੋਈ ਚੌਥਾ ਮੰਨ ਲੈ, ਪਰ ਇਹ ਆ ਕਿ ਚਲੋ ਆਪਾਂ ਹਮੇਸ਼ਾ ਹੀ ਗੱਲ ਕਰਦੇ ਹੁੰਦੇ ਆ ਵੀਹ ਵੀਹ ਬਾਈ ਬਾਈ ਸੂਵੇ ਜਿਹੜੇ ਪਸ਼ੂ ਦਿੰਦਾ ਵਾ, ਬਾਕੀ ਕਹਿੰਦੇ ਪਿੱਛੇ ਸਾਈ ਹੋਣਾ ਚਾਹੀਦਾ।
ਚਲੋ ਆਪਦੀ ਸਮਝ ਵੇਖ ਲੈਣ ਵੀਰ। ਹਾਂ ਬਸ ਬਸ ਜੀ, ਹਾਂ ਸਾਈ ਹੋਣਾ ਚਾਹੀਦਾ, ਠੀਕ ਆ। ਸੋ ਮੱਝ ਵੀ ਜਿਹੜੀਆਂ ਦੋਸਤੋ ਪੂਰੀਆਂ ਨਿਸ਼ਾਨੀਆਂ ਦੇ ਵਿੱਚ ਆ। ਚਲੋ ਬੱਚੇ ਕਿਹੋ ਜਿਹੇ ਪਾਉਂਦੇ ਆ ਉਹ ਤੁਸੀਂ ਰਿਜ਼ਲਟ ਵੇਖ ਹੀ ਲਿਆ ਫਿਲਹਾਲ।
ਬਹੁਤ ਸੋਹਣੇ ਬੱਚੇ ਪਾਉਂਦੀ, ਕਿਸੇ ਨੇ ਨੀਲੀ ਤੇ ਕੰਮ ਕਰਨਾ ਹੋਵੇ।
ਸੋ ਆਪਾਂ ਨੂੰ ਜ਼ਿਆਦਾ ਉਹ ਕਹਿਣ ਦੀ ਲੋੜ ਨਹੀਂ ਪੈਣਾਗਾ। ਬਾਕੀ ਜਿਹੋ ਜਿਹੇ ਬੱਚੇ ਤੁਸੀਂ ਲੈ ਲੈਣਾ ਚਾਹੁੰਦੇ ਹੋ, ਠੀਕ ਹੈ ਜੀ, ਲੈ ਸਕਦੇ ਜੇ ਵੱਖੋ ਵੱਖਰੇ ਸੀਮਨ ਦੇ। ਆਪਾਂ ਹਮੇਸ਼ਾ ਹੀ ਨੋਟ ਕਰਾ ਦਈਦਾ ਵੀ ਜੇਕਰ ਇਹੋ ਜਿਹੀ ਮੱਝ ਕੋਈ ਵੀਰ ਲੈ ਕੇ ਜਾਣਾ ਚਾਹੁੰਦਾ ਤੇ ਬੱਚੇ ਬੁੱਚਿਆਂ ਲਈ ਬਹੁਤ ਪਰਫੈਕਟ ਆ। ਚਲੋ ਦੁੱਧ ਕਰਮ ਵਾਲੀ ਕੋਈ ਨੌ ਦਸ ਦਸ ਗਿਆਰਾਂ ਕਿਲੋ ਦੁੱਧ ਦੁੱਧ ਦੀ ਹੁਣ ਦੁੱਧ ਚਵਾਈ ਜਾਣਾ ਇਹਨੇ, ਠੀਕ ਆ।
ਬਿਲਕੁਲ ਬੜਾ ਲੱਗੇ, ਬਹੁਤ ਸੋਹਣੀ ਆ ਤੇ ਕੱਟੀ ਚੰਗੀ ਆ, ਮੱਝ ਚੰਗੀ ਆ, ਤੇ ਰੇਟ ਇਹਦਾ ਬਿਲਕੁਲ ਜਾਇਜ਼ ਰਹੂਗਾ।
ਆਹ ਦੇਖੋ ਬਹੁਤ ਖੂਬਸੂਰਤ ਕੱਟੀ ਹੈ ਨਾ। ਹਾਂ ਹਾਂ
ਤੇ ਮਾਰਕਿੰਗ ਦੀ ਰਾਸਿਆ ਬਿਲਕੁਲ ਦਿਖਾ ਦਿਓ, ਅਗਲੇ ਪੈਰਾਂ 'ਚ ਹਵਾਨੇ ਤੇ ਡੱਬ ਆ ਗਏ ਆ, ਮੱਝ ਦੇ ਪਿਛਲੇ ਆ, ਪੂਛ ਜਿਹੜੀ ਅੱਧ ਤੋਂ ਵੱਧ ਸਫੇਦ ਆ, ਤੇ ਬੱਚੇ ਦੀ ਮਾਰਕਿੰਗ ਵੀ ਬਹੁਤ ਸੋਹਣੀ ਆ ਕਰਮਾ।
ਹਾਂ ਠੀਕ ਆ ਜੀ। ਲਓ ਜੀ, ਠੀਕ ਆ ਜੀ, ਕੋਈ ਟੇਢੇ ਕੱਟ ਦੇ ਵਿੱਚ ਆ ਜਾਂਦੀ ਆ।
ਅਹ ਬਿਲਕੁਲ ਰਾਸਿਆ ਬੱਚੇ ਦੇ ਵੀ ਤੁਸੀਂ ਦਿਖਾ ਸਕਦੇ ਜੋ ਹਵਾਨੇ ਦੇ ਡੱਬ।
ਅੱਖਾਂ ਔਖਾਂ ਤੁਸੀਂ ਵੇਖੋਗੇ ਪੂਰੀਆਂ। ਲਓ ਜੀ, ਹਵਾਨੇ ਤੇ ਵੀ ਡੱਬ ਨਿਸ਼ਾਨ ਹੈ।
ਠੀਕ ਆ ਜੀ, ਚਾਰ ਥਣ।
ਹਾਂ ਨਹੀਂ ਕੱਟੀ ਚੰਗੀ ਆ ਮਗਰ ਹਨਾ। ਚਲੋ ਕੱਟੀ ਚੰਗੀ ਆ, ਮੇਰਾ ਭਰਾ ਅੱਗੇ ਇਹਨੂੰ ਸਾਂਭੂਗਾ, ਠੀਕ ਆ ਜੀ।
ਬਾਕੀ ਰਾਸਿਆ ਇਹੀ ਕੱਟੀ ਜਿਹੜੀ ਅੱਜ ਤੋਂ ਦਾ ਕੋਈ ਛੇ ਮਹੀਨਿਆਂ ਨੂੰ ਜਿਹੜੀ ਕੋਈ ਪੰਜੀ ਤੀਹ ਹਜ਼ਾਰ ਦੀ ਬਣ ਕੇ ਤਿਆਰ ਹੋਣੀ ਆ,
ਮੱਝ ਆਉਂਦੇ ਸਾਲ ਨੂੰ ਫ੍ਰੀ ਹੋ ਜਾਣੀ ਹੈ। ਹਾਂ ਲੈ ਵੀ ਫ੍ਰੀ ਦੀ ਫ੍ਰੀ, ਬਹੁਤ ਵਧੀਆ।
ਤੇ ਮੱਝ ਫੇਰ ਫ੍ਰੀ ਦੀ ਫ੍ਰੀ ਰਹਿ ਜਾਣੀ ਆ।
ਇਹ ਹਰਵੇਲ ਕਿੰਨਾ ਦੱਸਿਆ, ਅੱਠ ਕੇ ਨੌ ਕਿਲੋ?
ਰਾਸਿਆ ਦੁੱਧ ਦੇ ਦੇ ਜੂਗੀ ਕੋਈ ਦਸ ਗਿਆਰਾਂ ਕਿਲੋ, ਇਸ ਟਾਈਮ ਜਿਹੜਾ ਕੋਈ ਨੌ ਕਿਲੋ ਦੇ ਲਗਭਗ ਇਹਦੇ ਥੱਲੇ ਦੁੱਧ ਆ।
ਹਾਂ ਠੀਕ ਆ। ਤੇ ਮੁੱਲ ਹਰਵੇਲ ਕੀ ਕਰਤਾ ਇਹਦਾ ਫਿਰ?
ਮੁੱਲ ਰਾਸਿਆ ਨਾ ਤਾਂ ਇਹਦਾ ਸੱਤਰ ਆ ਨਾ ਹੀ ਅਠਾਹਠ ਆ, ਸਾਢੇ ਸਤਾਹਠ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਛੋੜ ਹੋਊਗੀ ਉਹਦੇ ਚੋਂ ਸਾਢੇ ਸਤਾਹਠ ਚੋਂ ਸਤਾਹਠ ਹਜ਼ਾਰ ਦੀ ਮੱਝ ਮਿਲ ਜੂਗੀ।
ਹਾਂ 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 ਸਾਢੇ ਸਤਾਹਠ ਚੋਂ। ਲਓ ਜੀ, ਸਤਾਹਠ ਹਜ਼ਾਰ ਪੂਰਿਆਂ ਦੀ ਇਹ ਮੱਝ ਮਿਲ ਜੂਗੀ।
ਠੀਕ ਆ, ਹੋਰ ਵੀ ਕੋਈ ਸੱਜਣ ਫੋਨ ਕਰਦਾ ਵਾ, ਕੋਈ ਛੋੜ ਛੱਪਾ ਜ਼ਰੂਰ ਕਰਾਂਗੇ ਉਹਦੇ ਚੋਂ।
ਤੇ ਬਾਕੀ ਚਵਾਈ ਚਵੂਈ ਦੀ ਵੀ ਠੀਕ ਆ। ਹਰਵੇਲ ਜਿਹੜੇ ਭਰਾ ਆਪਣੇ ਆਨਲਾਈਨ ਸੌਦਾ ਕਰਦੇ, ਚਵਾਈ ਚਵੂਈ ਦੀ ਓਕੇ ਬਿਲਕੁਲ।
ਬਿਲਕੁਲ ਚਵਾਈ ਬਹੁਤ ਸੋਹਣੀ ਆ, ਚਵਾਈ ਓਕੇ ਆ, ਸਾਫ ਸੁਥਰੀ ਆ
ਹਾਂ ਹਾਂ ਲਓ ਜੀ, ਸਿਰਫ ਸਤਾਹਠ ਹਜ਼ਾਰ ਦੀ ਇਹ ਮੱਝ ਮਿਲ ਜੂਗੀ, ਤਾਜੀ ਸੱਜਰ ਤੇ ਮਗਰ ਕੱਟੀ ਅਫਲਾਤੂਨ, ਬਹੁਤ ਪਿਆਰੀ ਕੱਟੀ ਆ, ਡਾਇਮੰਡ ਬੁੱਲ ਹਰੀਕੇ ਪੱਤਨ ਵਾਲੇ ਡਾਕਟਰ ਸੁਖਵਿੰਦਰ ਸਿੰਘ ਉਹਨਾਂ ਦੇ ਕੋਲ ਮਾਲੀ ਹੈ, ਠੀਕ ਆ ਜੀ।
ਕੱਟੀ। ਅੱਜ ਉੜਦੀਆਂ ਵਾਲੇ ਮੁੱਲ ਆ ਰਾਸਿਆ,
ਤੇ ਅਗਲੀ ਮੱਝ ਵਿਖਾਉਣੇ ਆ ਤੁਹਾਨੂੰ, ਇਹ ਵੀ ਤਾਜੀ ਸੂਈ ਹੈ ਤੇ ਇਹਦੇ ਮਗਰ ਕੱਟੀ ਆ ਗਈ ਹੈ।
ਰਾਸਿਆ ਕੱਟੀ ਆ, ਏ ਬੀ ਸੀ ਦੇ ਸੀਮਨ ਦੀ ਆ, ਬੁੱਲ ਦੇ ਨਾਂ ਦਾ ਨਹੀਂ ਪਤਾ ਆਪਾਂ ਨੂੰ।
ਹਾਂ ਓਕੇ ਠੀਕ ਹੈ ਜੀ।
ਬਾਕੀ ਇਹ ਆ ਕਿ ਮੱਝ ਤੀਜੇ ਸੂਏ ਦੇ ਵਿੱਚ ਗਰੰਟਡ, ਸਾਫ ਸੁਥਰੀ ਆ।
ਹਾਂ ਲਓ ਜੀ, ਲੇਵਾ ਚੈੱਕ ਕਰੋ ਮੇਰਾ ਵੀਰ।
ਆ ਲੇਵਾ ਇੰਨਾ ਕੁ ਰਾਸਿਆ ਸਾਫ ਸੁਥਰਾ ਵਾ ਕਿ ਆਪਾਂ ਗੱਲ ਕਰਦੇ ਹੁੰਦੇ ਆ ਪੀੜੀ ਦੇ ਪਾਵੇ ਵਾਂਗੂ ਚੌਂ ਨੁੱਕਰਾਂ ਦੇ ਘੜ ਘੜ ਕੇ ਜਿਹੜੇ ਥਣ ਲੱਗੇ ਆ।
ਹਾਂ ਬਿਲਕੁਲ ਕੋਈ ਸ਼ੱਕ ਹੀ ਨਹੀਂਗਾ। ਬਾਕੀ ਗੈਪ ਵੇਖੋ, ਠੀਕ ਆ ਜੀ। ਸੋ ਵਿਰਲ ਵੁਰਲ ਵੇਖੋ ਚੌਂ ਥਣਾ ਦਾ।
ਬਹੁਤ ਸਾਫ ਸੁਥਰੀ ਆ, ਪਤਲੀ ਪਤਲੀ ਚਮੜੀ ਦੇ ਵਿੱਚ ਆ, ਸਿੰਗਲ ਹੱਡੀ ਆ ਗਈ।
ਹਾਂ ਬਿਲਕੁਲ। ਤੇ ਇਹ ਹਰਵੇਲ ਅੱਜ ਕਿੰਨੇ ਕੁ ਦਿਨਾਂ ਦੀ ਸੂਈ ਆ ਆਪਣੇ ਕੋਲ?
ਠੀਕ ਆ, ਉਹ ਵੀ ਕਰੇ। ਹਾਂ, ਰਸ ਹੈ ਵੀ ਕੋਈ ਜ਼ਿਆਦਾ ਨਹੀਂ, ਕੋਈ ਅੱਠ ਦਸ ਦਿਨ ਦੀ ਸੂਈ ਹੋਊਗੀ।
ਹਾਂ ਲਓ ਜੀ, ਅੱਠਾਂ ਦਸਾਂ ਦਿਨਾਂ ਦੀ ਸੂਈ ਆ। ਆਹ ਮਗਰ ਕੱਟੀ ਇਹਦੇ, ਠੀਕ ਆ ਜੀ।
ਹਾਂ, ਉਹ ਮਾੜਾ ਚੁੱਕ ਲੈ।
ਆ ਬੱਚਾ ਚੈੱਕ ਕਰੋ, ਮਗਰ ਕੱਟੀ ਆ।
ਹਾਂਜੀ,
ਵੈਸੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਦੋ ਮਗਰ ਹੀ ਕੱਟੀਆਂ ਨੇ। ਤੇ ਇਹ ਹਰਵੇਲ ਇੱਕ ਵਾਰੀ ਮਾੜਾ ਹੋਰ ਗੇੜਾ ਕਢਾ ਦੇ ਮੈਂ ਇਹਦਾ ਵੀ ਲੇਵਾ ਇੱਕ ਵਾਰੀ ਹੋਰ ਵਿਖਾ ਦਈਏ ਭਰਾਵਾਂ ਨੂੰ, ਠੀਕ ਆ ਜੀ। ਬਹੁਤ ਹੀ ਸ਼ਾਨਦਾਰ ਕੁਆਲਿਟੀ ਥੱਲਿਓਂ ਲੇਵੇ ਦੀ ਆ। ਮਾਰਿਓ ਨਿਗਾਹ ਮਾੜੀ ਜੀ। ਇਸ ਵਕਤ ਕਿੰਨਾ ਦੱਸਿਆ ਦੁੱਧ?
ਰਸ ਹੈ ਇਹਦੇ ਥੱਲੇ ਵੀ ਕੋਈ ਨੌ ਕਿਲੋ।
ਨੌ ਕਿਲੋ ਆ ਜੀ।
ਬਾਕੀ ਰਸ ਆਪਾਂ ਜਿੰਨਾ ਕੁ ਰੇਟ ਹੈ ਨਾ ਉਹਦੇ ਅਕੋਰਡਿੰਗ ਹੀ ਦੁੱਧ ਆ, ਜੇ ਆਪਾਂ ਐਵੇਂ ਗੱਪ ਲਾਈ ਜਾਵਾਂਗੇ ਉਹਦਾ ਕੋਈ ਫਾਇਦਾ ਨਹੀਂ।
ਹਾਂ ਹਾਂ ਹਾਂਜੀ ਬਿਲਕੁਲ ਬਿਲਕੁਲ। ਲਓ ਵੀ ਠੀਕ ਆ ਜੀ, ਅੱਗੇ ਵਧਾਉਣਾ ਘਟਾਉਣਾ ਚਲੋ ਸੇਵਾ ਤੇ ਡਿਪੈਂਡ ਆ। ਇਸ ਵਕਤ ਨੌ ਕਿਲੋ।
ਰਸ ਹੈ ਮੱਝਾਂ ਦਸ ਗਿਆਰਾਂ ਕਿਲੋ ਵਾਲੀਆਂ ਨਾਰਮਲ ਆ, ਘਰ ਦੇ ਗੁਜ਼ਾਰੇ ਲਈ ਵਧੀਆ।
ਹਾਂ
ਫੱਗਣ ਚ ਇਹਦੇ ਵਿੱਚ ਫੇਰ ਇੰਨੇ ਦੀਆਂ,
ਬਸ ਬਸ।
ਮਗਰ ਬੱਚੇ ਵੀ ਲਾ ਕੇ ਆਪਾਂ ਫੇਰ ਫੱਗਣ ਚ ਤੋਕੜਾਂ ਗੱਭਣਾ ਵੇਚ ਸਕਦੇ ਆ।
ਲਓ ਜੀ, ਕੰਪੈਕਟ ਆਰਡਰ ਦੇ ਵਿੱਚ ਆ। ਬਾਕੀ ਆਰਡਰ ਵੇਖੋ ਮੇਰਾ ਵੀਰ, ਫਾੜੀ ਵਾਲਾ ਲੇਵਾ। ਸੋ ਐਚ ਐਫ ਵਹਿੜਾ ਵਰਗੀ ਤਿਆਰੀ ਆ ਕਰਮ ਵਾਲੀ ਦੀ, ਠੀਕ ਆ ਜੀ। ਥੱਲਿਓਂ ਬਣੀ ਬੁਣੀ ਚੰਗੀ ਆ। ਸੋ ਟਾਈਮੋ ਟਾਈਮ ਇਸੇ ਤਰ੍ਹਾਂ ਹੀ ਪਸ਼ੂ ਥੱਲਿਓਂ ਬਣ ਜਾਂਦਾ। ਸੋ ਨੌ ਕਿਲੋ ਦੁੱਧ, ਚਵਾਈ ਚਬੂਈ ਦੀ ਬਿਲਕੁਲ ਇੱਕ ਨੰਬਰ, ਸਿੰਗਲ ਹੱਡੀ, ਸੋਹਣਾ ਪਿੱਠ ਪੁੜਾ ਆ ਵੇਖੋ, ਬਿਲਕੁਲ ਬਰੀਕ ਪਿੰਡਾ ਪਤਲਾ, ਠੀਕ ਆ।
ਬਹੁਤ ਸੋਹਣੀ ਹੈ, ਠੰਡੀ ਸੀਲ ਆ।
ਵੇਖੋ ਜੀ, ਸੋਹਣਾ ਡਿਜ਼ਾਈਨ ਥੱਲਿਓਂ ਲੇਵੇ ਦਾ ਵੇਖੋ। ਲੈ ਵੀ ਹਰਵੇਲ ਵੀਰ, ਕੀ ਮੁੱਲ ਹੈ, ਕਿੰਨੇ ਦੀ ਦੇ ਦੇ?
ਮੁੱਲ ਰਾਸਿਆ ਦਾ ਵੀ ਦੇ ਲੈ ਹੋਊਗਾ ਨਾ ਸੱਤਰ ਨਾ ਅਠਾਹਠ, ਸਾਢੇ ਸਤਾਹਠ, ਛੋੜ ਉਹ ਚੋਂ ਵੀ ਹੋਊਗੀ, ਸਤਾਹਠ ਹਜ਼ਾਰ ਦੀ ਹੋਊਗੀ ਇਹ ਵੀ।
ਬਸ ਹਾਂ ਨਾਲ ਹੀ ਆਹ ਸਤਾਹਠ ਦੀ ਇਹ ਵੀ ਹੈ, ਚਾਹੇ ਆਹ ਕੋਈ ਲੈ ਜੇ ਚਾਹੇ ਆਹ ਲੈ ਜੇ।
ਠੀਕ ਆ, ਜੇ ਕੋਈ ਸੱਜਣ ਫੋਨ ਕਰਦਾ ਛੋਡਾਂ ਹੋਣਗੀਆਂ ਦੋਵਾਂ ਚੋਂ ਫਿਰ ਵੀ
ਠੀਕ ਆ ਜੀ। ਲਓ ਜੀ, ਯੈਸ ਨੋ ਵਾਲੇ ਰੇਟ ਹੀ ਪਾ ਦਿੱਤੇ ਆ, ਠੀਕ ਆ ਜੀ।
ਦੇ ਲੈ, ਉੜਦੀਆਂ ਵਾਲੇ ਮੁੱਲ ਆ ਜੀ।
ਬੜੇ ਜਾਇਜ਼ ਪੜਤੇ ਆ। ਕਰੋ ਮੇਰੇ ਵੀਰ ਪਹਿਲ ਕਦਮੀ। ਇੱਧਰ ਦੋ ਤੁਹਾਨੂੰ ਬੱਚੇ ਵਿਖਾ ਦਿੰਨੇ ਆ, ਇੱਕ ਕੱਟਾ ਵਿਖਾ ਦਿੰਨੇ ਆ ਨੀਲੀ ਰਾਵੀ ਦਾ।
ਬਾਕੀ ਰਾਸਿਆ ਆਪਾਂ ਜੇ ਕੱਟੇ ਦੀ ਗੱਲ ਕਰੀਏ, ਵੇਲ ਸਪੈਸ਼ਲ ਕੱਟੇ ਦੀ ਫੁੱਲ ਹਾਈਟ ਦੇ ਵਿੱਚ ਜਾਊਗਾ।
ਹਾਂ ਹੂੰ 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 ਹਾਂ ਵੇਖੋ ਪੁੱਠਾ ਪਾਠਾ, ਠੀਕ ਆ ਜੀ।
ਸਟਾਰ ਦਾ ਇਹ ਬੱਚਾ ਵਾ, ਸਟਾਰ ਦਾ ਇਹ ਬੱਚਾ ਵਾ, ਸੋਲਾਂ ਕਿਲੋ ਵਾਲੀ ਮਾਂ ਦਾ ਵਾ।
ਠੀਕ ਆ ਜੀ, ਠੀਕ ਆ ਜੀ,
ਪਿਓ ਪੱਖੇ ਦਾ ਜਿਹੜਾ ਉਹ ਸਟਾਰ ਬੁੱਲ ਆ, ਲੰਗਿਆਣੇ ਵਾਲਾ ਸੁਖਦੀਪ, ਇਹ ਸੋਲਾਂ ਕਿਲੋ ਦਾ।
ਓਕੇ। ਤੇ ਮਾਂ ਮੂੰਹ ਦਾ ਦੁੱਧ ਰਵੇਲ ਪਤਾ ਕੁਛ ਇਹਦਾ? ਲਓ ਜੀ, ਸੋਲਾਂ ਕਿਲੋ ਮਾਂ ਦਾ ਦੁੱਧ ਆ। ਬਾਕੀ ਨਲਾਂ ਦਾ, ਟੈਸਟੀਕਲਾਂ ਦਾ ਤੁਹਾਡੇ ਸਾਹਮਣੇ ਆ। ਮੂਤਰੀ ਤੇ ਜੇਕਰ ਆਪਾਂ ਗੱਲ ਕਰੀਏ ਧੁੰਨ ਤੋਂ ਬਿਲਕੁਲ ਵਾਈਟ ਧੁੰਨ ਸਾਰਾ ਹੀ।
ਰਾਸਿਆ ਇਹਦੀਆਂ ਮੇਨ ਚੀਜ਼ਾਂ ਨੋਟ ਕਰਾਓ।
ਹਾਂ
ਅਗਲੇ ਪੈਰਾਂ ਦੀਆਂ ਜਰਾਬਾਂ ਬਿਲਕੁਲ ਬਰਾਬਰ, ਪਿਛਲਿਆਂ ਦੀਆਂ ਬਰਾਬਰ, ਜਿਹੜਾ ਇਹਦਾ ਬਿਲਕੁਲ ਮੂਤਰੀ ਤੇ ਜਿਹੜੇ ਵਾਈਟ ਨਿਸ਼ਾਨ ਆ ਗਿਆ, ਕਿਉਂਕਿ ਜੇ ਮਾਲੀ ਦੇ ਵਾਈਟ ਨਿਸ਼ਾਨ ਪਿਸ਼ਾਬ ਵਾਲੀ ਜਗ੍ਹਾ ਤੇ ਆ ਤਾਂ ਜਿਹੜੀ ਕੱਟੀ ਹੋਊਗੀ ਉਹਦੀ ਸੂਹ ਤੇ ਨਿਸ਼ਾਨ ਜਾਊਗਾ।
ਹਾਂ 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 ਠੀਕ ਆ ਜੀ।
ਇਹ ਮੇਨ ਖਾਸ ਚੀਜ਼ਾਂ ਨੇ।
ਲਓ ਵੀ ਅੱਖ ਉੱਖ ਵਿਖਾ ਦੀ ਹਰਵੇਲ।
ਅੱਖ ਉੱਖ ਬਹੁਤ ਸੋਹਣੀ ਆ, ਬਿਲਕੁਲ ਨੀਲੀ ਵਿੱਚੋਂ ਸਾਈਡਾਂ ਰੈੱਡ,
ਲੈ ਵੀ ਠੀਕ ਆ ਜੀ, ਲੈ ਵੀ ਠੀਕ ਆ ਜੀ। ਸੋ ਅੱਖ ਵੇਖੋ, ਮੁੱਛ ਮੱਛ ਵੇਖੋ ਜਾਂ ਟੇਢਾ ਕੱਟ ਵੇਖੋ, ਆ ਮਿਲਦਾ ਕੱਟ ਆ ਬਿਲਕੁਲ।
ਬਿਲਕੁਲ ਜਿਹੜਾ ਇਹ ਟੇਢਾ ਕੱਟ ਬਿਲਕੁਲ ਮਿਲਦਾ ਬਿਜਲੀ ਧਾਰੀ ਵਾਲਾ।
ਹਾਂ ਲੈ ਵੀ ਬਹੁਤ ਦਿੱਖ ਦੁੱਖ ਬੜੀ ਵਧੀਆ ਪਿਆਰੀ ਕੱਟੇ ਦੀ ਆ, ਜਿਵੇਂ ਜਿਵੇਂ ਵੱਡਾ ਹੋਇਆ ਬਹੁਤ ਚੇਂਜ।
ਰਾਜਾ ਜਿੰਨੀ ਜਿਉਂ ਜਿਉਂ ਵੱਡਾ ਤੋਰਾ ਦੇਖ ਬੱਚੇ ਦਾ,
ਹਾਂ ਵੇਖੋ ਜੀ।
ਤੇ ਪੁੱਠੇ ਦੀ ਗੱਲ ਰਾਸਿਆ ਜ਼ਰੂਰ ਚੈੱਕ ਕਰਾ।
ਹਾਂ
ਅੱਜ ਹੀ ਜਿਹੜੇ ਬੱਚੇ ਦਾ ਕੋਈ ਗਿੱਠ ਡੇਢ ਗਿੱਠ ਪੁੱਠਾ ਲੈ ਕੇ ਤੁਰਿਆ ਫਿਰਨ ਦਿਆ, ਇੰਨਾ ਪੱਧਰ ਮਾਲੀ ਬਣੂਗਾ ਨਾ, ਸਾਫ ਸੁਥਰਾ ਖੜਵੇਂ ਪੁੱਠੇ ਦਾ।
ਹੂੰ ਬਿਲਕੁਲ ਬਿਲਕੁਲ, ਖੜਵੇਂ ਪੁੱਠੇ ਦਾ ਹਨਾ, ਕੋਈ ਢਲਕਵਾ ਨੀਗਾ ਪੁੱਠਾ, ਖੜਵਾ ਪੁੱਠਾ।
ਤੇ
ਤੇ ਲੰਬਾਈ ਲੰਬੂਈ ਚੰਗੀ ਹੈ ਕੱਟੇ ਦੀ। ਅੱਜ ਉਮਰ ਮੈਨੂੰ ਲੱਗਦਾ ਵੀ ਹਜੇ ਅੱਠਾਂ ਸੱਤਾਂ ਕੁ ਮਹੀਨਿਆਂ ਦਾ ਕਿ ਜ਼ਿਆਦਾ।
ਸਪੈਸ਼ਲ ਆ ਰਾਸਿਆ ਸੱਤਾਂ ਮਹੀਨਿਆਂ ਦਾ ਵਾ ਤੇ ਚੰਗਾ ਸਾਂਭਿਆ ਵਾ, ਇਹ ਨਹੀਂ ਕਿ ਨਹੀਂ।
ਹਾਂਜੀ ਹਾਂ, ਨਹੀਂ ਸੋਹਣਾ ਕੱਟਾ, ਕੱਦ ਕੁੱਦ ਉਮਰ ਦੇ ਅਕੋਰਡਿੰਗ ਜੇਕਰ ਦੋਸਤੋ ਵੇਖੀਏ ਤਾਂ ਚਲੋ ਨਾਰਮਲ ਜੈਨੂਅਨ ਸਾਂਭ ਸੰਭਾਲ ਵੀ ਕਿਸੇ ਭਰਾ ਨੇ ਕੀਤੀ ਆ, ਕੱਦ ਹਾਈਟ ਚੰਗਾ, ਠੀਕ।
ਬਾਕੀ ਜਿਹਦੇ ਕੋਲੇ ਵੀ ਜਾਂਦਾ ਬਹੁਤ ਸੋਹਣਾ ਰਾਸਿਆ, ਟੈਸਟੀਕਲ ਬਹੁਤ ਪੱਧਰ।
ਤੇ ਮਾਲੀ ਚੰਗਾ, ਬਾਕੀ ਲੈਗ ਲੁੱਗ ਪੂਰੀਆਂ, ਲੱਤਾਂ ਮੋਟੀਆਂ, ਪੱਟੋਂ ਪੂਰਾ ਮੋਟਾ।
ਸਭ ਤੋਂ ਮੇਨ ਚੀਜ਼ ਰਾਸਿਆ ਪੁੱਠਾ।
ਤੇ ਹਾਂ
ਪੁੱਠਾ ਜਿੱਦਣੇ ਵੱਡਾ ਮਾਲੀ ਬਣਦਾ ਨਾ, ਤਾਂ ਖੜ ਕੇ ਦੇਖੂ ਕੋਈ ਕਿ ਵਾਕਿਆ ਹੀ ਪਿੱਛੋਂ ਹੈਗਾ,
ਹਾਂ ਆ ਵੇਖੋ। ਹੂੰ ਸਹੀ ਹੈ, ਇਹ ਚੰਗਾ ਮਾਲੀ ਬਣੂ ਕੱਟਾ।
ਕੋਈ ਸ਼ੱਕ ਨਹੀਂ ਇਹਦੇ 'ਚ। ਘਰੇ ਰਾਸਿਆ ਆਪਾਂ ਸਾਰੇ ਰੱਖ ਨਹੀਂ ਸਕਦੇ, ਕਰਮਾਂ ਵਾਲੇ ਦੋ ਤਿੰਨ ਮੇਰੇ ਕੋਲ ਅੱਗੇ ਬੱਝੇ ਆ, ਠੀਕ ਆ।
ਬਸ ਬਸ ਬਸ।
ਤਾਂ
ਲਓ ਵੀ ਚਲੋ ਜੀ, ਮੇਰੇ ਭਰਾ ਕਿਸੇ ਨੇ ਸ਼ੌਂਕ ਪਗਾਉਣਾ ਤੇ ਇਹਦੀ ਖਰੀਦੀ ਕਰ ਸਕਦੇ ਹੋ। ਕਿੰਨੇ ਦਾ ਦੇ ਦਈਏ?
ਰਾਸਿਆ ਸਾਢੇ ਸਤਾਰਾਂ ਹਜ਼ਾਰ,
ਸਾਢੇ ਸਤਾਰਾਂ ਹਜ਼ਾਰ।
ਠੀਕ ਹੈ, ਉਹ ਚੋਂ ਛੋੜ ਛੱਪੇ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ ਬਈ। ਲਓ ਜੀ, ਸਾਢੇ ਸਤਾਰਾਂ ਹਜ਼ਾਰ ਦਾ ਕੱਟਾ।
ਤੇ ਥੱਲਿਓਂ ਰਾਸਿਆ ਬਿਲਕੁਲ ਝਾਲਰ ਤੇ ਵੀ ਵਾਈਟ ਆ ਗਿਆ, ਪਿਸ਼ਾਬ ਵਾਲੀ ਜਗ੍ਹਾ ਤੇ ਆ ਗਿਆ, ਟੈਸਟੀਕਲ ਦੇ ਦੋਨਾਂ ਸਾਈਡਾਂ ਤੇ ਆ ਗਿਆ, ਹਰ ਇੱਕ ਮਾਰਕਿੰਗ ਜਿਹੜੀ ਪ੍ਰੋਪਰ ਲੈ ਕੇ।
ਆਹ ਹੂੰ ਹਾਂ, ਅਗਲੇ ਅਗਲੇ ਪੈਰਾਂ ਤੇ ਪ੍ਰੋਪਰ ਨਿਸ਼ਾਨੀਆਂ, ਮਾਰਕਿੰਗ ਤੁਹਾਡੇ ਸਾਹਮਣੇ ਆ, ਠੀਕ ਆ।
ਬਹੁਤ ਸੋਹਣਾ ਵਾ ਕਰਮਾਲਾ।
ਸਾਢੇ ਸਤਾਰਾਂ ਹਜ਼ਾਰ ਫਾਈਨਲ।
ਸਾਢੇ ਸਤਾਰਾਂ
ਚੱਕੋ ਜੀ, ਕੱਟਾ ਬਹੁਤ ਪਿਆਰਾ, ਠੀਕ ਆ ਜੀ। ਕਿਸੇ ਭਰਾ ਨੇ ਮਾਲ ਦੇ ਵਿੱਚ ਰੱਖਣਾ, ਪਹਿਲ ਦੇ ਆਧਾਰ ਤੇ ਸੌਦਾ ਕਰ ਲਿਆ ਜੀ।
ਰਾਜਾ ਮੈਂ ਇੰਨਾ ਦਾਅਵਾ ਕਰ ਸਕਦਾ ਵੀ ਛੇ ਮਹੀਨਿਆਂ ਦੇ ਵਿੱਚ ਇਹ ਇੱਥੇ ਆ ਜਾਊਗਾ।
ਬਹੁਤ ਵਧੀਆ। ਵੇਖੋ ਖੜਨੀ ਖਲੋਣੀ ਦਾ ਵੀ ਕੱਟਾ ਬਹੁਤ ਚੰਗਾ। ਸੋ ਕਰੋ ਮੇਰੇ ਵੀਰ ਸੌਦਾ, ਠੀਕ ਆ ਜੀ। ਇੱਕ ਬੱਚੀ, ਇਹ ਸਟਾਰ ਦਾ ਬੱਚਾ ਸੀਗਾ ਮਾਲੀ ਕੱਟਾ ਜਿਹੜਾ ਤੁਹਾਨੂੰ ਦਿਖਾਤਾ, ਤੇ ਮਾਂ ਸੋਲਾਂ ਕਿਲੋ ਵਾਲੀ ਆ।
ਇਹ ਸਟਾਰ ਦਾ ਵਾ ਬੱਚਾ। ਹਾਂ
ਤੇ ਅੱਗੇ ਆਪਣੇ ਕੋਲ ਹਰਵੇਲ ਬੱਚੀ ਇਹ ਵੀ ਚੰਗੀ ਹੈ ਮੈਨੂੰ ਲੱਗਦੀ ਹੈ ਨਾ, ਬੂਥੀ ਪਾਤੀ ਦੀ।
ਰਾਸਿਆ ਬੱਚੀ ਦੀ ਏਜ ਆ ਟੋਟਲੀ ਸਾਢੇ ਛੇ ਮਹੀਨੇ, ਬਿਲਕੁਲ ਸਾਢੇ ਛੇ ਮਹੀਨੇ ਦੀ ਆ।
ਸਾਢੇ ਛੇ ਮਹੀਨਿਆਂ ਦੀ, ਕੱਦ ਕੁੱਦ ਬੜਾ ਹੈ।
ਕੱਦ ਰਾਸਿਆ ਇੰਨਾ ਕਰ ਜੂਗੀ ਕਿ ਛੇ ਮਹੀਨਿਆਂ ਤੱਕ ਟੀਕਾ ਭਰਨ ਦੇ ਲਾਇਕ ਹੋ ਜੂਗੀ,
ਹਾਂ, ਵੀ ਗਿਆਰਾਂ ਬਾਰਾਂ ਮਹੀਨੇ ਦੀ ਏ ਆਈ ਹੋ ਜਾਊਗੀ ਹੈ।
ਹੋ ਜਾਊਗੀ, ਕੋਈ ਸ਼ੱਕ ਨਹੀਂ ਇਹਦੇ 'ਚ,
ਲਓ ਜੀ, ਕੋਈ ਛੇ ਕੁ ਮਹੀਨੇ ਮੇਰਾ ਵੀਰ ਸਾਂਭਣ ਵਾਲਾ ਲੈ ਜੇ ਫਾਰਮ ਦੇ ਵਿੱਚ, ਕਿਤੇ ਛੱਡ ਦੇ ਖੁੱਲੀ, ਤੇ ਛੇ ਮਹੀਨਿਆਂ ਨੂੰ ਦਾਅਵੇ ਨਾਲ ਕਹਿ ਸਕਦੇ ਵੀ ਏ ਆਈ ਦੇ ਤਾਂ ਕਾਬਲ ਆ ਬਿਲਕੁਲ।
ਠੀਕ ਹੈ।
ਆ ਵੇਖੋ,
ਏ ਬੀ ਐਸ ਦੇ ਸੀਮਨ ਦੀ ਰਾਸਿਆ ਝੋਲੀ ਇੰਨੀ ਕੁ ਕਰਮਾਂ ਵਾਲੀ ਤਿਆਰ ਕਰਨ ਦੀ ਨਾ ਕਿ ਤੁਸੀਂ ਇਹ ਖਾਸ ਕਰਕੇ ਝੋਲੀ ਤੇ ਜ਼ਰੂਰ ਹਾਂ ਧਿਆਨ।
ਠੀਕ ਆ ਜੀ। ਹਾਂ, ਤਾਂ ਪੂਰੀ ਹੁਸ਼ਿਆਰੀ ਵਾਲੀ ਆ ਬੱਚੀ, ਤੁਹਾਨੂੰ ਵਿਖਾਉਣੇ ਆਪਾਂ ਇੱਕ ਵਾਰੀ। ਇੱਧਰ ਵੇਖਿਆ ਜੀ, ਆਹ ਵੇਖੋ।
ਝੋਲੀ ਬੜੀ ਸਾਫ ਸੁਥਰੀ ਰਾਸਿਆ, ਐ ਲੱਗਦਾ ਜਿਵੇਂ ਲਾਹ ਪਈ ਹੁੰਦੀ ਹੈ।
ਹਾਂ, ਆਹ ਵੇਖੋ, ਠੀਕ ਹੈ, ਦੇਖੋ, ਠੀਕ ਆ,
ਤੇ ਇੱਕ ਸਾਲ ਦੇ ਮਤਲਬ ਬਾਰਾਂ ਚੌਦਾਂ ਮਹੀਨਿਆਂ ਦੀ ਏਆਈ ਇਹਦੀ ਹੋ ਜਾਊਗੀ।
ਆਹ ਬਹੁਤ ਵਧੀਆ, ਠੀਕ ਆ ਜੀ। ਸੋ ਥਣ ਥੁਣ ਬਹੁਤ ਆ ਥੱਲੇ, ਝੋਲੀ ਦੇ ਵਿੱਚ ਵੱਟ ਫੁੱਟ ਕਾਫੀ ਆ। ਤੇ ਨਾਰਮਲੀ ਇਥੋਂ ਆਈਡੀਆ ਹਰੇਕ ਭਰਾ ਨੇ ਲਾ ਲੈਣਾ ਹੁੰਦਾ ਵੀ ਲੇਵਾ ਕਰਮ ਵਾਲੀ ਕੰਪੈਕਟ ਤੇ ਸੋਹਣਾ ਲੇਵਾ ਥੱਲੇੋਂ ਤਿਆਰ ਕਰੂਗੀ। ਸੋ ਛੇ ਸੱਤ ਛੇ ਸੱਤ ਮਹੀਨੇ ਤੱਕ ਏ ਆਈ ਦੇ ਕਾਬਲ ਆ ਪੂਰੀ।
ਬੜਾ ਬਹੁਤ ਤਗੜਾ ਕੱਦ ਕਰੂਗੀ ਇਹ।
ਹਾਂ, ਨਹੀਂ ਪੂਰੀ ਜਵਾਨ ਹੋਊਗੀ ਵੱਡੀ ਕੇ।
ਹੂੰ ਵੱਡੀ ਬੈੜ ਬਣ ਕੇ ਤਿਆਰ ਹੋਊਗੀ।
ਹਾਂ, ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਜੱਤ ਵਾਲੀ ਆ, ਵੇਖੋ।
ਕੋਈ ਖੁੱਲੀ ਛੱਡ ਕੇ ਫਾਰਮ ਹੀ ਤਿਆਰ ਕਰੇ ਨਾ ਕਿਤੇ, ਫਿਰ ਤਾਂ ਦੂਣਾ ਕੱਦ ਕਰਦੀਆਂ ਇਹ ਕਰਮਾਂ ਵਾਲੀਆਂ।
ਹਾਂ ਬਿਲਕੁਲ।
ਤੋਰਾ ਤਾਰਾ
ਲਓ ਵੀ ਠੀਕ ਆ ਜੀ, ਏ ਬੀ ਐਸ ਸੀਮਨ ਦੀ ਦੋਸਤੋ ਬੱਚੀ ਜਿਹੜੀ ਤੁਸੀਂ ਸਾਹਮਣੇ ਵੇਖ ਰਹੇ ਜੇ, ਸਿਰਫ ਕੋਈ ਛੇ ਸੱਤ ਛੇ ਸੱਤ ਮਹੀਨਿਆਂ ਦੀ ਉਮਰ ਹੈ ਅੱਜ ਇਹਦੀ। ਤੇ ਇਹ ਹਰਵੇਲ ਕੀ ਮੁੱਲ ਦੀ ਆ, ਕਿੰਨੇ ਦੀ ਦੇ ਰਿਹਾ ਵੀਰ?
ਰਾਸਿਆ ਸਾਢੇ ਸੋਲਾਂ ਹਜ਼ਾਰ ਛੋੜ ਛੱਪਾ, ਪੂਰੀ ਪੂਰੀ ਤੋਰਾ ਤਾਰਾ ਬਿਲਕੁਲ ਦੇਖ।
ਤਾਂ ਪੂਰੀ ਹੁਸ਼ਿਆਰੀ ਵਾਲੀ ਆ ਬੱਚੀ। ਹਾਂ ਬਿਲਕੁਲ।
ਲਓ ਜੀ, ਕਰੋ ਮੇਰੇ ਵੀਰ ਪਹਿਲ ਕਦਮੀ ਤੇ ਦੋਨੋਂ ਜਾਨਵਰ ਚੰਗੇ ਆ। ਮੇਰਾ ਵੀਰ ਕੋਈ ਜੋੜੀ ਪਾਊਗਾ, ਚਾਹੇ ਕੋਈ ਮੇਲ ਕੱਟਾ ਨੀਲੀ ਰਾਵੀ ਦਾ ਤੇ ਵੱਛੀ ਖਰੀਦਣਾ ਚਾਹੂਗਾ ਤੇ ਇੱਕੋ ਜਿਹੇ ਰੇਟ ਆ, ਥੋੜੀ ਬਹੁਤੀ ਹੋਰ ਡਿਸਕਾਊਂਟ ਆ, ਥੋੜੀ ਬਹੁਤੀ ਹੋਰ ਵਿੱਚੋਂ ਮਾਨਤਾਨ ਦੀ ਗੱਲਬਾਤ ਹੋ ਜੂਗੀ।
ਵੈਸੇ ਅੱਜ ਤਾਂ ਨਾ ਆਪਾਂ ਨਾ ਐਵੇਂ ਮਤਲਬ ਚਲੋ ਕਰਾਂਗੇ ਮਾਨਤਾਨ ਜ਼ਰੂਰ ਭੈਣ ਭਰਾਵਾਂ ਦਾ, ਅੱਜ ਤਾਂ ਉੜਦੀਆਂ ਵਾਲੇ ਰੇਟ ਕੀਤੇ ਆ।
ਹਾਂ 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 ਠੀਕ ਹੈ ਭਰਾ, ਲਓ ਵੀ
ਠੀਕ ਹੈ, ਫਿਰ ਕਹਿੰਦੇ ਹੁੰਦੇ ਨਾ ਮੱਕੇ ਅੱਗੇ ਤਾਂ ਉਜਾੜੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਸੂਤਰ ਜਿਹਾ ਰੇਟ ਆ, ਠੀਕ ਆ ਜੀ, ਪੜਤਾ ਬੜਾ ਜਾਇਜ਼ ਆ। ਚਲੋ ਹਰੇਕ ਭਰਾ ਨੂੰ ਹੁੰਦਾ ਵੀ ਮੱਝ ਮਿਲ ਜੇ ਤਾਜੀ ਸੱਜਰ, ਤੇ ਰੇਟ ਤੁਹਾਨੂੰ ਆਪਾਂ ਉਹ ਦੇ ਦਿੱਤੇ ਆ ਬਿਲਕੁਲ। ਮਾਰਜਨ ਥੋੜਾ ਬਹੁਤਾ ਚਲੋ ਕਮਾਈ ਕਰਨੀ ਆ, ਵਪਾਰ ਲੈਣ ਦਾ ਕੰਮ ਆ, ਜਾਇਜ਼ ਪੜਤਾ ਬਿਲਕੁਲ ਥੋੜਾ ਬਿਲਕੁਲ ਕਮਾਈ ਲੈ ਕੇ ਤੇ ਜਿਹੜੇ ਪਸ਼ੂ ਆ ਸੇਲ ਕਰ ਦੇਣੇ।
ਫਿਰ ਰਾਸਿਆ ਇੱਕ ਗੱਲ ਕਰਦੀ ਆ, ਇਹ ਤਾਂ ਦਿਹਾੜੀ ਜੀ ਕੱਢਣ ਵਾਲੀ ਗੱਲ ਆ ਇਹਨਾਂ ਚ ਤਾਂ।
ਹਾਂ ਹੈ ਵੀ ਵਿਹਲੇ।
ਕਹਿੰਦੇ ਨਾ ਦਿਹਾੜੀ ਬਣ ਜੇ ਹਨਾ, ਉਹੀ ਗੱਲ ਆ, ਕੋਈ ਖਾਸ ਮਾਰਜਨ ਨਹੀਂ ਹੈਗਾ ਇਹਨਾਂ ਚ।
ਠੀਕ ਠੀਕ ਆ, ਠੀਕ ਆ ਯਾਰ, ਚੱਲ ਇਸੇ ਤਰ੍ਹਾਂ ਹੀ ਆ।
ਹਾਂ, ਕੋਈ ਕਿਸੇ ਤਰੀਕੇ ਨਾਲ ਕੋਈ ਕਿਸੇ ਨਾਲ ਤੇ ਬਾਕੀ
ਹਾਂ ਚਲੋ ਕਰਮ ਵਾਲੀਆਂ ਮਤਲਬ ਕਿ ਖਰੀਦੀ ਕਰਦੇ, ਜੇ ਕੋਈ ਆਉਂਦੀਆਂ ਤੇ ਚਲੋ ਦੇ ਕੇ ਜਾਂਦੇ ਆ ਪਸ਼ੂ ਕੋਈ ਨਾ ਕੋਈ।
ਆਉਂਦੀਆਂ ਨਹੀਂ ਰਸ ਐਵੇਂ ਕਿਉਂ ਕਹੀਏ, ਕੋਈ ਲੈ ਜਾਂਦੀਆਂ ਕੋਈ ਦੇ ਜਾਂਦੀਆਂ ਵਾ।
ਹਾਂ ਇਸੇ ਤਰ੍ਹਾਂ ਇਹ ਬਣਿਆ ਹੀ ਆ ਬਿਲਕੁਲ ਵਪਾਰ।
ਠੀਕ ਆ, ਇਹ ਬਣਿਆ ਵਾ ਘਾਟੇ ਵਾਧੇ ਵਪਾਰ,
ਚਲੋ ਸਾਰੇ ਭੈਣ ਭਰਾ ਆਪਣੇ ਇਹ ਵੀ ਸੋਚਦੇ ਵੀ ਪਤਾ ਨਹੀਂ ਕਿੱਡਾ ਕੁ ਵਾਢਾ ਜਾਂ ਕਿੱਡਾ ਕੁ ਰਿਸਕੀ ਆ।
ਵਪਾਰ ਇੱਕ ਰਿਸਕ ਹੁੰਦਾ। ਠੀਕ ਆ, ਰਿਸਕ ਲੈ ਕੇ ਲਾ ਕੇ ਲਿਆਈਦੇ ਆ ਤਾਂ ਉਹਦਾ ਕਰਮਾ ਅੱਗੇ ਹਨਾ ਕਿੱਦਾਂ ਦਾ ਕਿਵੇਂ।
ਹਾਂ ਹਾਂ ਬਸ ਬਸ ਬਸ। ਤੇ ਇੱਕ ਹਰਵੇਲ ਨੰਬਰ ਵੀਰ ਆਪਣੇ ਕਰ ਦਿਓ ਸਾਂਝੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਡਬਲ ਨਾਈਨ ਜ਼ੀਰੋ ਸਿਕਸ ਥ੍ਰੀ eight two zero two five.
ਠੀਕ ਆ ਜੀ। ਲਓ ਵੀ ਦੋਸਤੋ, ਧੰਨਵਾਦ ਸਾਰੇ ਭਰਾਵਾਂ ਦਾ ਫੁੱਲ ਵੀਡੀਓ ਵੇਖਣ ਦੇ ਲਈ। ਬਾਕੀ ਮੇਰਾ ਵੀਰ ਦੱਬ ਕੇ ਸ਼ੇਅਰ ਕਰ ਦਿਓ, ਬਾਕੀ ਜਾਨਵਰ ਚੰਗੇ ਚੰਗੇ ਆਉਂਦੇ ਰਹਿੰਦੇ ਆ ਤੇ ਮੇਰਾ ਵੀਰ ਜਰੂਰ ਤੁਸੀਂ ਵਿਜ਼ਿਟ ਕਰਿਆ ਕਰੋ, ਠੀਕ ਆ ਜੀ। ਦੋ ਮੱਝਾਂ ਦਿਖਾਤੀਆਂ ਨੇ, ਦੋ ਤੁਹਾਨੂੰ ਬੱਚੇ ਵਿਖਾਤੇ ਇੱਧਰ ਜਿਹੜੇ ਸ਼ੌਕੀਨ ਆ, ਇੱਕੇ ਭਰਾ ਨੇ ਲੈਣੇ ਆ, ਜੋੜੀ ਲੈਣੀ ਆ, ਸਿੰਗਲ ਸਿੰਗਲ ਲੈਣੇ ਆ, ਰੇਟ ਤੁਹਾਨੂੰ ਦੱਸ ਦਿੱਤੇ ਆ। ਧੰਨਵਾਦ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।